ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ? ਆਸ ਕਰਦੀ ਹਾਂ ਤੁਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਕਿਚਨ Mona Dhillon Cooking Vlogs ਵਿੱਚ। ਅੱਜ ਆਪਾਂ ਬਣਾਵਾਂਗੇ ਸਭ ਦੀ ਫੇਵਰਟ ਤੇ ਜਿਹਨੂੰ ਵੇਖਦੇ ਮੂੰਹ 'ਚ ਪਾਣੀ ਆ ਜਾਵੇ, ਗਰਮਾ ਗਰਮ ਤੇ ਕੁਰਕਰੀ ਜਲੇਬੀ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਅੱਜ ਆਪਾਂ ਇਹੋ ਬਣਾਵਾਂਗੇ ਆਪਣੇ ਕਿਚਨ ਦੇ ਵਿੱਚ ਸਭ ਦੀ ਫੇਵਰਟ ਜਲੇਬੀ। ਆਜੋ ਫਿਰ। ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਚਾਹਣੀ ਬਣਾ ਲਵਾਂਗੇ। ਚਾਹਣੀ ਜਿਹੜੀ ਆ, ਇਹਦੇ ਵਿੱਚ ਮੈਂ 1.5 ਕੌਲੀ ਖੰਡ ਦੀ ਲਈ ਆ ਤੇ ਪੌਣੀ ਕੌਲੀ ਆਪਾਂ ਪਾਣੀ ਦੀ ਪਾਵਾਂਗੇ। ਜਿੰਨੀ ਆਪਾਂ ਖੰਡ ਪਾਉਣੀ ਆ, ਉਸ ਤੋਂ ਹਾਫ ਪਾਣੀ ਪਾਉਣਾ ਆ, ਫਿਰ ਜਿਹੜੀ ਪਰਫੈਕਟ ਇਹਦੀ ਚਾਹਣੀ ਬਣ ਕੇ ਤਿਆਰ ਹੁੰਦੀ ਆ। ਫਲੇਮ ਮੈਂ ਔਨ ਕਰ ਦਿੱਤੀ ਆ ਤੇ ਇਹਨੂੰ ਆਪਾਂ ਹੁਣ ਘੋਲਾਂਗੇ। ਜਿੰਨਾ ਚਿਰ ਤੱਕ ਇਹ ਖੁਰ ਨਹੀਂ ਜਾਂਦੀ ਪਾਣੀ ਦੇ ਵਿੱਚ, ਉਨਾ ਚਿਰ ਤੱਕ ਆਪਾਂ ਇਹਨੂੰ ਉਬਾਲਾ ਦਵਾਵਾਂਗੇ। ਨਾਲ ਹੀ ਆਪਾਂ 2 ਲਾਚੀਆਂ ਪਾ ਦਿੱਤੀਆਂ ਇਹਦੇ ਵਿੱਚ ਕ੍ਰਸ਼ ਕਰਕੇ ਨਿੱਕੀਆਂ। ਇਹਦੇ ਨਾਲ ਬਹੁਤ ਵਧੀਆ ਸਮੈਲ ਆਉਂਦੀ ਹੈ, ਫਲੇਵਰ ਬਹੁਤ ਵਧੀਆ ਆਉਂਦਾ ਜਲੇਬੀਆਂ 'ਚੋਂ ਇਹਦੇ ਨਾਲ। ਚੰਗੀ ਤਰ੍ਹਾਂ ਇਹ ਬੋਇਲ ਹੋਣ ਹੀ ਵਾਲੀ ਆ। ਬੋਇਲ ਹੋ ਗਈ ਜੀ। ਕਈ ਵਾਰ ਇਸ ਤਰ੍ਹਾਂ ਥੋੜ੍ਹੀ ਜਿਹੀ ਝੱਗ ਆ ਜਾਂਦੀ ਉੱਪਰ ਐਕਸਟਰਾ ਜੀ, ਉਹ ਆਪਾਂ ਲਾਹ ਦੇਣੀ ਹੈ ਕੜਛੀ ਦੀ ਸਹਾਇਤਾ ਨਾਲ। ਚੰਗੀ ਤਰ੍ਹਾਂ ਇਹਨੂੰ ਲਾਹ ਦੇਣਾ ਵਾ ਤਾਂ ਕਿ ਖੰਡ ਜਿਹੜੀ ਪੂਰੀ ਸਾਫ਼ ਹੋ ਜਾਵੇ। ਹੁਣ ਵੇਖੋ, ਚਾਹਣੀ ਬਿਲਕੁਲ ਸਾਫ਼ ਆ। ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆਪਾਂ ਕੋਈ ਇੱਕ ਤਾਰ ਦੀ ਜਾਂ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ, ਸਿਰਫ ਚਿਪਚਿਪੀ ਹੋਣੀ ਚਾਹੀਦੀ ਹੈ ਤੇ ਉਹ ਆਪਣੀ ਬਣ ਕੇ ਤਿਆਰ ਆ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਕਲਰ ਪਾ ਲਵਾਂਗੇ। ਕਲਰ ਤੁਸੀਂ ਔਰੇਂਜ ਵੀ ਪਾ ਸਕਦੇ ਹੋ, ਰੈੱਡ ਵੀ ਪਾ ਸਕਦੇ ਹੋ, ਜੋ ਵੀ ਕਲਰ ਤੁਹਾਨੂੰ ਪਸੰਦ ਹੈ ਬਿਲਕੁਲ ਪਾਇਓ, ਪਰ ਥੋੜ੍ਹਾ ਜਿਹਾ, ਕਿਉਂਕਿ ਜੇ ਲੋੜ ਪਈ ਆਪਾਂ ਹੋਰ ਪਾ ਸਕਦੇ ਹਾਂ। ਜੇ ਇੱਕ ਵਾਰੀ ਜ਼ਿਆਦਾ ਪਾ ਦਾਂਗੇ ਤਾਂ ਉਹ ਬਾਅਦ 'ਚ ਘੱਟ ਨਹੀਂ ਹੋਣਾ। ਇਹ ਮੈਂ ਤਾਂ ਕਹਿ ਰਹੀ ਹਾਂ, ਮੇਰਾ ਐਕਸਪੀਰੀਅੰਸ ਆ। ਇੱਕ ਵਾਰੀ ਮੈਂ ਜਲੇਬੀਆਂ ਬਣਾਈਆਂ ਸੀ ਅਤੇ ਮੇਰੇ ਕੋਲੋਂ ਜ਼ਿਆਦਾ ਰੰਗ ਪੈ ਗਿਆ ਸੀ ਅਤੇ ਬਾਅਦ ਵਿੱਚ ਫਿਰ ਮੈਨੂੰ ਵੱਖਰੀ ਹੋਰ ਚਾਹਣੀ ਬਣਾਉਣੀ ਪਈ ਸੀ, ਤਾਂ ਕਰਕੇ ਮੈਂ ਕਹਿ ਰਹੀ ਹਾਂ। ਮੈਂ ਪੀਲਾ ਰੰਗ ਪਾਇਆ ਆ, ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਪਾ ਸਕਦੇ ਜੀ। ਹੁਣ ਇਹਦੇ ਵਾਸਤੇ ਮੈਂ ਛਾਣ ਕੇ 1 ਕੱਪ ਮੈਦਾ ਲੈ ਲਿਆ ਆ। ਇੱਕ ਕੌਲੀ ਜਿਹਦੇ ਨਾਲ ਮੈਂ ਖੰਡ ਮੀਣੀ ਸੀ ਉਹੀ ਲਈ ਆ। ਇੱਕ ਕੌਲੀ ਮੈਦਾ ਆ ਅਤੇ ਇੱਕ ਦੇਸੀ ਚਮਚ ਭਰ ਕੇ ਘਿਓ ਦਾ ਪਾਇਆ ਹੈ। ਤੁਸੀਂ ਸਮਝ ਹੀ ਗਏ ਹੋਣੇ, ਥੋੜ੍ਹਾ ਜਿਹਾ ਮੈਂ ਉਲਟ ਪੁਲਟ ਵੀ ਕਹਿ ਦਿੰਦੀ ਵਿੱਚ, ਮਾਈਂਡ ਨਾ ਕਰਿਓ। ਇੱਕ ਪੈਕੇਟ ਆਪਾਂ ਇੱਥੇ ਇਨੋ ਦਾ ਪਾ ਦੇਵਾਂਗੇ, ਇਹ ਲੈਮਨ ਵਾਲਾ ਆ, ਤੁਸੀਂ ਕੋਈ ਵੀ ਪਾ ਸਕਦੇ ਹੋ। ਅਤੇ ਨਾਲ ਆਪਾਂ ਇੱਕ ਚਮਚ ਪਾਣੀ ਪਾਇਆ ਸੀ ਉਹਨੂੰ ਐਕਟੀਵੇਟ ਕਰਨ ਲਈ। ਹੁਣ ਆਪਾਂ ਸਾਰਿਆਂ ਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਇਹ 10-15 ਸੈਕਿੰਡ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਵਾ ਤਾਂ ਕਿ ਜਿਹੜਾ ਘਿਓ ਆ ਪੂਰਾ ਵਿੱਚ ਰਚ ਜਾਵੇ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਪਾ ਕੇ ਇਹਦਾ ਗਾੜਾ ਜਿਹਾ ਬੈਟਰ ਬਣਾ ਲੈਣਾ ਆਪਣਾ ਜਲੇਬੀਆਂ ਵਾਸਤੇ। ਪਾਣੀ ਇਹਦੇ ਵਿੱਚ ਬਹੁਤ ਹਿਸਾਬ ਨਾਲ ਪਾਉਣਾ ਵਾ। ਇੱਕ ਕੌਲੀ ਪਾਣੀ ਦੀ ਲਈ ਮੈਂ, ਉਹਦੇ ਵਿੱਚੋਂ ਮੈਂ ਤੁਹਾਨੂੰ ਦੱਸਾਂਗੀ ਕਿੰਨਾ ਪਾਣੀ ਯੂਜ਼ ਹੋਇਆ।
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਬੈਟਰ ਬਣਾਵਾਂਗੇ, ਕਿਉਂਕਿ ਜੇ ਇੱਕਦਮ ਪਾ ਦਾਂਗੇ ਤੇ ਵਿੱਚ ਉਹ ਢੇਲੀਆਂ ਜਿਹੀਆਂ ਪੈ ਜਾਣਗੀਆਂ, ਉਹ ਫਿਰ ਬੜੀ ਮੁਸ਼ਕਲ ਆਉਂਦੀ, ਛੇਤੀ ਹੱਲ ਨਹੀਂ ਹੁੰਦੀਆਂ ਉਹ। ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬੈਟਰ ਬਣਾਇਓ ਇਹਦਾ। ਇਹ ਬਣਾਉਣੀਆਂ ਬਹੁਤ ਜ਼ਿਆਦੀਆਂ ਸੌਖੀਆਂ ਵਾ ਜਲੇਬੀਆਂ। ਇਹ ਜਿੰਨੀਆਂ ਆਪ ਵਿੰਗੀਆਂ ਟੇਢੀਆਂ ਆ, ਉਨੀਆਂ ਹੀ ਬਣਾਉਣੀਆਂ ਸੌਖੀਆਂ। ਇਹ ਆਰਾਮ ਨਾਲ ਬਣਾ ਸਕਦੇ ਜੇ ਘਰ, ਬਸ ਦੋ ਇਨਗਰੀਡੀਐਂਟਸ ਨਾਲ ਬਣ ਜਾਂਦੀਆਂ ਆ। ਇੱਕ ਦੇਸੀ ਘਿਓ ਪਾਉਣਾ ਆ ਅਤੇ ਇੱਕ ਪਾਉਣਾ ਈਨੋ, ਬਸ। ਬਹੁਤ ਹੀ ਜ਼ਿਆਦਾ ਈਜ਼ੀ ਆ, ਜ਼ਰੂਰ ਬਣਾਇਓ ਤੁਸੀਂ। ਜਿਸ ਤਰ੍ਹਾਂ ਜਲੇਬੀਆਂ ਆਮ ਤੌਰ 'ਤੇ ਪਿੰਡਾਂ ਦੇ ਵਿੱਚ ਤਾਂ ਮਿਲਦੀਆਂ ਨਹੀਂ ਆ, ਸ਼ਹਿਰਾਂ ਦੇ ਵਿੱਚ ਚਲੋ ਕੋਈ ਜਗ੍ਹਾ ਹੁੰਦੀ ਜਿੱਥੋਂ ਖਾਸ ਮਿਲਦੀਆਂ ਆ, ਅਤੇ ਤੁਸੀਂ ਜੇ ਬੱਚੇ ਮੰਗਣ ਤਾਂ ਝੱਟ ਬਣਾ ਕੇ ਦੇ ਸਕਦੇ ਜੇ ਉਹਨਾਂ ਨੂੰ। ਚੰਗੀ ਤਰ੍ਹਾਂ 2-3 ਮਿੰਟ ਵਾਸਤੇ ਮੈਂ ਮਿਕਸ ਕਰ ਲਿਆ ਇਹਨੂੰ। ਅਤੇ ਹੁਣ ਮੈਂ ਇਹਨੂੰ ਜਿਹੜੀ ਸੌਸ ਵਾਲੀ ਬੋਟਲ ਹੁੰਦੀ, ਮੈਂ ਉਹਦੇ ਨਾਲ ਬਣਾ ਰਹੀ ਹਾਂ। ਪਹਿਲਾਂ ਮੈਂ ਗਲਾਸ 'ਚ ਪਾਉਂਗੀ, ਗਲਾਸ ਦੇ, ਕਿਉਂਕਿ ਸਿੱਧਾ ਸੌਸ ਵਾਲੀ ਬੋਟਲ 'ਚ ਨਹੀਂ ਪੈਣਾ। ਪਹਿਲਾਂ ਮੈਂ ਗਲਾਸ 'ਚ ਪਾਇਆ ਆ, ਉਸ ਤੋਂ ਬਾਅਦ ਮੈਂ ਸੌਸ ਵਾਲੀ ਬੋਟਲ 'ਚ ਪਾਉਂਗੀ। ਇਹ ਮੈਂ ਬੋਟਲ ਇਹਦੇ ਵਾਸਤੇ ਰੱਖੀ ਹੋਈ ਆ। ਇਹਦੇ ਨਾਲ ਬਹੁਤ ਵਧੀਆ ਜਲੇਬੀਆਂ ਬਣ ਜਾਂਦੀਆਂ, ਨਾ ਜ਼ਿਆਦੀਆਂ ਪਤਲੀਆਂ ਅਤੇ ਨਾ ਜ਼ਿਆਦੀਆਂ ਮੋਟੀਆਂ। ਤੁਸੀਂ ਦੁੱਧ ਵਾਲੀ ਥੈਲੀ ਨਾਲ ਜਾਂ ਜਿਹੜੀ ਪਾਣੀ ਵਾਲੀ ਛੋਟੀ ਬੋਟਲ ਹੁੰਦੀ ਆ, ਉਹਦੇ ਢੱਕਣ ਦੇ ਵਿੱਚ ਸੁਰਾਖ ਕਰਕੇ ਉਹਦੇ ਨਾਲ ਵੀ ਬਣਾ ਸਕਦੇ ਜੇ, ਜਾਂ ਜ਼ਿਪ ਲੌਕ ਬੈਗ ਹੁੰਦੇ ਉਹਦੇ ਨਾਲ ਬਣਾ ਸਕਦੇ, ਪਰ ਇਹਦੇ ਨਾਲ ਸਭ ਤੋਂ ਵਧੀਆ ਬਣਦੀਆਂ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਇਹਦੇ ਨਾਲ। ਮੈਂ ਸਾਰਾ ਬੈਟਰ ਦੋ ਵਾਰੀ ਕਰਕੇ ਇਹਦੇ ਵਿੱਚ ਪਾ ਲਿਆ ਆ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਦੇਵਾਂਗੇ ਢੱਕਣ। ਇਹ ਤਿਆਰ ਆ ਜੀ ਆਪਣਾ ਬੈਟਰ, ਅਤੇ ਉੱਧਰ ਜਿਹੜਾ ਘਿਓ ਆ ਉਹ ਵੀ ਤਿਆਰ ਆ। ਇਹ ਮੈਂ ਡਾਲਡਾ ਘਿਓ ਲਿਆ ਆ। ਤੁਸੀਂ ਦੇਸੀ ਦੇ ਵਿੱਚ ਵੀ ਬਣਾ ਸਕਦੇ ਹੋ ਜਾਂ ਰਿਫਾਈਨਡ 'ਚ ਬਣਾ ਸਕਦੇ ਹੋ, ਤੁਹਾਡੀ ਇੱਛਾ ਆ। ਇਹ ਮੈਂ ਟੈਂਪਰੇਚਰ ਚੈੱਕ ਕਰਨ ਲਈ ਥੋੜ੍ਹਾ ਜਿਹਾ ਬੈਟਰ ਪਾ ਕੇ ਦੇਖਿਆ ਸੀ ਵਿੱਚ, ਬਿਲਕੁਲ ਠੀਕ ਆ। ਟੈਂਪਰੇਚਰ ਕਾਫੀ ਹੋਣਾ ਚਾਹੀਦਾ ਆ, ਤੇਜ਼ ਹੋਣਾ ਚਾਹੀਦਾ ਆ, ਤਾਂ ਹੀ ਆਪਣੀਆਂ ਜਲੇਬੀਆਂ ਵਧੀਆ ਬਣਨਗੀਆਂ। ਜੇ ਤੇਲ ਠੰਡਾ ਹੋਊਗਾ ਤਾਂ ਜਲੇਬੀਆਂ ਚਪਟੀਆਂ ਹੋ ਸਕਦੀਆਂ, ਸਹੀ ਨਹੀਂ ਬਣਨੀਆਂ। ਫੁੱਲ ਫਲੇਮ 'ਤੇ ਹੀ ਆਪਾਂ ਜਲੇਬੀਆਂ ਪਾਉਣੀਆਂ ਤੇਲ ਦੇ ਵਿੱਚ। ਉਸ ਤੋਂ ਬਾਅਦ ਆਪਾਂ ਜਦੋਂ ਜਲੇਬੀਆਂ ਪਾਤੀਆਂ, ਫਿਰ ਆਪਾਂ ਥੋੜ੍ਹਾ ਇਹਨੂੰ ਮੀਡੀਅਮ 'ਤੇ ਕਰ ਦੇਵਾਂ। ਅਤੇ ਜੇ ਤੁਸੀਂ ਜ਼ਿਆਦਾ ਕੁਰਕਰੀਆਂ ਕਰਨਾ ਚਾਹੁੰਦੇ ਤਾਂ ਇਹਨੂੰ ਥੋੜ੍ਹਾ ਜ਼ਿਆਦਾ ਬਰਾਊਨ ਕਰ ਲਓ, ਜੇ ਘੱਟ ਕਰਨੀਆਂ ਚਾਹੁੰਦੇ ਥੋੜ੍ਹੀਆਂ ਜਿਹੀਆਂ ਘੱਟ ਕਰ ਲਓ, ਉਹਦੇ ਨਾਲ ਇਹਦਾ ਫਰਕ ਪੈ ਜਾਣਾ। ਇਹ ਕੋਈ ਔਖੀਆਂ ਨਹੀਂ ਬਣਾਉਣੀਆਂ, ਇੰਝ ਬਸ ਗੋਲ ਗੋਲ ਹੀ ਆਪਾਂ ਪਾ ਦੇਣੀਆਂ ਆ। ਕੋਈ ਨਹੀਂ, ਸ਼ੇਪ ਥੋੜ੍ਹੀ ਜਿਹੀ ਇੱਧਰ ਉੱਧਰ ਵੀ ਹੋ ਜੂ ਤਾਂ ਕੋਈ ਗੱਲ ਨਹੀਂ, ਟੇਸਟ ਵਧੀਆ ਹੋਣਾ ਚਾਹੀਦਾ। ਹੁਣ ਆਪਾਂ ਇਹਨੂੰ ਥਲ ਦੇਵਾਂਗੇ ਚਿਮਟੇ ਦੇ ਨਾਲ, ਇਹ ਬਹੁਤ ਵਧੀਆ ਥੱਲੀਆਂ ਜਾਂਦੀਆਂ। ਸਾਈਡ ਚੇਂਜ ਕਰ ਦੇਵਾਂਗੇ ਸਾਰਿਆਂ ਦੀ। ਇਹ ਜ਼ਿਆਦਾ ਬਰਾਊਨ ਨਹੀਂ ਹੁੰਦੀਆਂ, ਮੀਨਸ ਥੋੜ੍ਹੀਆਂ ਥੋੜ੍ਹੀਆਂ ਹੁੰਦੀਆਂ ਵਾ। ਨਾ ਇਹਦੇ ਵਿੱਚ ਕਲਰ ਹੀ ਪਾਈਦਾ ਬੈਟਰ ਦੇ ਵਿੱਚ, ਕਲਰ ਜਿਹੜਾ ਆ ਉਹ ਆਪਾਂ ਚਾਸ਼ਨੀ ਦੇ ਵਿੱਚ ਹੀ ਪਾਉਣਾ ਆ।
ਤੇ ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤੇ ਨਾਲ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਸਬਸਕ੍ਰਾਈਬ ਕਰਨ ਲੱਗੇ ਬੈਲ ਬਟਨ ਜ਼ਰੂਰ ਦਬਾਉਣਾ ਆ ਤੇ ਨਾਲ ਹੀ ਆਲ ਤੇ ਕਲਿੱਕ ਕਰਨਾ ਆ, ਜਿਹਦੇ ਨਾਲ ਤੁਹਾਨੂੰ ਮੇਰੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਪਹੁੰਚ ਜਾਣ। ਲਓ ਜੀ, ਜਲੇਬੀਆਂ ਆਪਣੀਆਂ ਤਿਆਰ ਹੋ ਗਈਆਂ, ਆਪਾਂ ਪਾ ਦਿੱਤੀਆਂ ਚਾਹਣੀ ਦੇ ਵਿੱਚ। ਚਾਹਣੀ ਜਿਹੜੀ ਆ ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ, ਕੋਸੀ ਹੋਣੀ ਚਾਹੀਦੀ ਹੈ। ਤਾਂ ਹੀ ਜਦੋਂ ਆਪਾਂ ਜਲੇਬੀਆਂ ਬਣਾਉਣੀਆਂ ਪਹਿਲਾਂ ਚਾਹਣੀ ਬਣਾ ਲੈਣੀ ਆ। ਜਿੰਨੇ ਚਿਰ ਨੂੰ ਆਪਾਂ ਬੈਟਰ ਬਣਾ ਕੇ ਜਲੇਬੀਆਂ ਬਣਾਉਂਦੇ ਆ, ਚਾਹਣੀ ਜਿਹੜੀ ਆ ਕੋਸੀ ਹੋ ਜਾਂਦੀ ਹੈ। ਜਲੇਬੀਆਂ ਬਸ ਆਪਾਂ 5-7 ਸੈਕਿੰਡ ਲਈ ਡੁਬੋਣੀਆਂ ਵਿੱਚ, ਉਹਨੇ ਦੇ ਵਿੱਚ ਹੀ ਇਹਨਾਂ ਦੇ ਪੂਰਾ ਰਸਾ ਭਰ ਜਾਣਾ ਹੈ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਦੇਖੋ ਕਿੰਨੀਆਂ ਸੋਹਣੀਆਂ ਬਣੀਆਂ, ਰੰਗ ਬਹੁਤ ਸੋਹਣਾ ਬਣਿਆ। ਦੇਖੋ ਪੂਰੀਆਂ ਲੱਗਣ ਡੀਆਂ ਹਲਵਾਈ ਵਾਲੀਆਂ, ਪੂਰੀਆਂ ਕੁਰਕਰੀਆਂ ਬਣੀਆਂ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈਆਂ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਰੰਗ ਆ। ਜਲੇਬੀ ਇੱਕ ਇਹੋ ਜਿਹੀ ਮਠਿਆਈ ਆ ਜਿਹਦੀ ਬਹੁਤ ਹੀ ਐਕਸਾਈਟਮੈਂਟ ਹੁੰਦੀ ਸਾਰਿਆਂ ਨੂੰ ਤੇ ਸਾਰਿਆਂ ਨੂੰ ਪਸੰਦ ਹੁੰਦੀ ਆ। ਇਹਦੇ ਨਾਲ ਆ ਰਬੜੀ ਵੀ ਬਹੁਤ ਵਧੀਆ ਲੱਗਦੀ ਆ, ਕਈ ਰਬੜੀ ਖਾਣੀ ਪਸੰਦ ਕਰਦੇ ਆ, ਕੱਲੀ ਜਲੇਬੀ ਵੀ ਬਹੁਤ ਸਵਾਦ ਲੱਗਦੀ ਆ। ਸਾਡੇ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਤੇ ਇਹਨੂੰ ਦੁੱਧ ਦੇ ਵਿੱਚ ਪਾ ਕੇ ਵੀ ਖਾਧਾ ਜਾਂਦਾ ਹੈ ਰਾਤ ਨੂੰ, ਉਹ ਵੀ ਬਹੁਤ ਟੇਸਟੀ ਹੁੰਦੀ ਹੈ। ਰਬੜੀ ਦੀ ਥਾਂ 'ਤੇ ਇਹਨੂੰ ਦੁੱਧ ਵਿੱਚ ਪਾ ਕੇ ਖਾਣਾ ਜਿਹੜਾ ਬੈਸਟ ਆਪਸ਼ਨ ਆ। ਪੰਜਾਬ ਦੇ ਵਿੱਚ ਸਾਡੇ ਜ਼ਿਆਦਾ ਜਿਹੜਾ ਦੁੱਧ ਦੇ ਵਿੱਚ ਹੀ ਪਾ ਕੇ ਖਾਧੀਆਂ ਜਾਂਦੀਆਂ ਆ, ਜਿਹੜੀਆਂ ਬਹੁਤ ਟੇਸਟੀ ਲੱਗਦੀਆਂ ਵਾ। ਤੇ ਇੱਕ ਗੱਲ ਹੋਰ ਵੀ, ਜਿਸ ਤਰ੍ਹਾਂ ਇਹ ਇੱਕ ਦਵਾਈ ਵਾਂਗੂ ਵੀ ਕੰਮ ਕਰਦੀ ਹੈ, ਜਿਸ ਤਰ੍ਹਾਂ ਨਜ਼ਲਾ ਆ, ਜ਼ੁਕਾਮ ਆ ਜਾਂ ਸਿਰ ਦੀ ਕਮਜ਼ੋਰੀ ਆ, ਉਹਦੇ ਵਾਸਤੇ ਜਲੇਬੀਆਂ ਬਹੁਤ ਵਧੀਆ ਆ। ਇਹਨਾਂ ਨੂੰ ਚਾਹਣੀ ਤੋਂ ਬਿਨਾਂ ਆਪਾਂ ਇੰਝ ਹੀ ਕੱਢ ਲੈਣਾ ਆ, ਫਿੱਕੀਆਂ ਹੀ। ਬਸ ਇਹ ਆ ਕਿ ਉਹ ਦੇਸੀ ਘਿਓ ਦੇ ਵਿੱਚ ਕੱਢੀਆਂ ਹੋਣੀਆਂ ਚਾਹੀਦੀਆਂ ਆ, ਉਹ ਬਹੁਤ ਜ਼ਿਆਦਾ ਵਧੀਆ ਗਜ਼ਾ ਬਣ ਜਾਂਦੀ ਆ। ਤੇ ਆਪਾਂ ਇਹਨੂੰ ਖਾ ਕੇ ਜਿਹੜੇ ਕਮਜ਼ੋਰੀ ਆ ਸਿਰ ਦੀ, ਜਿਵੇਂ ਬੱਚੇ ਪੜ੍ਹਨ ਵਾਲੇ ਆ, ਉਹਨਾਂ ਨੂੰ ਵੀ ਦੇ ਸਕਦੇ ਆ। ਤੇ ਜਿਹੜੇ BP ਵਾਲੇ ਪੇਸ਼ੈਂਟ ਆ, ਉਹ ਤੇ ਤੁਹਾਨੂੰ ਪਤਾ ਹੀ ਆ, ਉਹ ਫਿਰ ਥੋੜ੍ਹੇ ਘੱਟ ਇਸਤੇਮਾਲ ਕਰਨ। ਸ਼ੂਗਰ ਵਾਲੇ ਪੇਸ਼ੈਂਟਸ ਖਾ ਸਕਦੇ ਆ ਫਿੱਕੀਆਂ ਦੁੱਧ ਦੇ ਵਿੱਚ ਪਾ ਕੇ। ਇਹ ਜਿਹਨੂੰ ਵੀ ਪ੍ਰੋਬਲਮ ਹੈਗੀ ਆ ਨਜ਼ਲੇ ਜ਼ੁਕਾਮ ਦੀ, ਉਹ ਜ਼ਰੂਰ ਇਸਤੇਮਾਲ ਕਰਨ। ਲਓ ਜੀ, ਆਪਣੀਆਂ ਦੂਸਰਾ ਬੈਚ ਵੀ ਨਿਕਲ ਆਇਆ ਆ। ਇਹ ਬਹੁਤ ਈਜ਼ੀ ਆ ਬਣਾਉਣੀ ਆ, ਨਾ ਜ਼ਿਆਦਾ ਲੰਮਾ ਕੰਮ ਆ, ਸਿਰਫ ਚਾਹਣੀ ਬਣਾਉਣੀ ਆ ਤੇ ਬੈਟਰ ਬਣਾਉਣਾ ਬਸ। ਚਾਹਣੀ ਵੀ ਰਝਾ ਰਝਾ ਕੇ, ਕੋਈ ਜ਼ਿਆਦਾ ਇੱਕ ਤਾਰ ਦੀ ਜਾਂ ਦੋ ਤਾਰ ਦੀ ਨਹੀਂ ਬਣਾਉਣੀ। ਲਓ ਜੀ, ਆਪਣੀਆਂ ਜਲੇਬੀਆਂ ਤਿਆਰ ਹੋ ਗਈਆਂ ਜੀ, ਪਲੇਟ 'ਚ ਆਪਾਂ ਰੱਖ ਲਈਆਂ ਸਾਰੀਆਂ। 3-4 ਬੈਚ ਇਹਨਾਂ ਦੇ ਨਿਕਲ ਆਏ ਆ। ਇੱਕ ਕੱਪ ਮੈਦੇ ਦੇ ਵਿੱਚ ਕਾਫੀ ਜਲੇਬੀਆਂ ਬਣ ਕੇ ਤਿਆਰ ਹੋ ਜਾਂਦੀਆਂ ਆ, ਸਾਰੇ ਪਰਿਵਾਰ ਜੋਗੀਆਂ, ਕਿੱਲੋ ਦੇ ਆਸ-ਪਾਸ। ਦੇਖੋ ਕਿੰਨੀਆਂ ਸੋਹਣੀਆਂ ਜਲੇਬੀਆਂ ਬਣ ਕੇ ਤਿਆਰ ਹੋਈਆਂ, ਬਹੁਤ ਹੀ ਵਧੀਆ ਕੁਰਕਰੀਆਂ। ਆ ਦੇਖੋ, ਮੈਂ ਤੁਹਾਨੂੰ ਆਵਾਜ਼ ਸੁਣਾਉਣੀ ਇਹਦੀ, ਕਿੰਨੀ ਵਧੀਆ ਬਣੀਆਂ ਆ ਕੁਰਕਰੀਆਂ।
ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ, ਬਹੁਤ ਹੀ ਵਧੀਆ ਇਹਦੀ ਖੁਸ਼ਬੂ ਆ ਰਹੀ ਆ। ਆਹ ਦੇਖਿਓ ਕਿੰਨੀਆਂ ਕੁਰਕਰੀਆਂ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਆਹ ਦੇਖੋ, ਇੱਕਦਮ ਸਾਰੀ ਟੁੱਟ ਗਈ ਆ। ਤੁਸੀਂ ਵੀ ਬਣਾਓ, ਖਾਓ ਗਰਮ ਗਰਮ ਜਲੇਬੀਆਂ, ਆਨੰਦ ਲਓ। ਓਕੇ ਜੀ, ਬਾਏ, ਲਵ you all.